ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਫਸਟ ਸੂਟ ਆਪਣਾ ਨੈਚੁਰਲ ਕਰੇਪ ਦੇ ਵਿੱਚ ਹੋਏਗਾ। ਹੈਂਡ ਵਰਕ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਆ, ਠੀਕ ਹੈ। ਸ਼ਰਟ ਤੇ ਹੈਵੀ ਵਰਕ ਕੀਤਾ ਹੋਏਗਾ ਹੈਂਡ ਵਰਕ ਦਾ, ਤੇ ਨਾਲ ਬਾਟਮ ਜਿਹੜੀ ਇਹਦੇ ਪਲੇਨ ਰਹੇਗੀ। ਦੁਪੱਟਾ ਇਹਦੇ ਚਿਨੌਨ ਦਾ ਹੋਏਗਾ, ਨਾਲ ਦੁਪੱਟੇ ਦੇ ਸਾਰੇ ਜਿਹੜੇ ਆ, ਦੁਪੱਟੇ ਵਿੱਚ ਬਹੁਤ ਸੋਹਣਾ ਸਿੱਪੀ ਦਾ ਕੰਮ ਕੀਤਾ ਹੋਏਗਾ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਠੀਕ ਹੈ ਜੀ। ਚੈੱਕ ਕਰੀ ਚਲੋ, ਇਹਦੇ ਵਿੱਚ ਕਾਫੀ ਕਲਰ ਹੈਗੇ ਆ ਆਪਣੇ ਕੋਲ, 5 ਤੋਂ 6 ਕਲਰ ਹੈਗੇ ਆ। ਬਹੁਤ ਸੋਹਣੇ ਸੋਹਣੇ ਰੰਗ ਆ, ਮਹਿੰਦੀ ਰੰਗ ਹੈਗਾ, ਫਰੋਜੀ ਰੰਗ ਜਿਹੜਾ ਤਾਂ ਟਰੈਂਡਿੰਗ 'ਚ ਹੀ ਹੁੰਦਾ ਹੈ ਕਦੇ ਵੀ ਇਹ। ਨੈਕਸਟ ਆ ਪਿਓਰ ਚਨੌਨ ਦੇ ਵਿੱਚ ਆਪਾਂ ਲੈ ਕੇ ਆਏ ਹਾਂ। ਕੁਛ ਭੈਣਾਂ ਦੀ ਡਿਮਾਂਡ ਚਨੌਨ ਦੀ ਸੀਗੀ ਕਿ ਪਿਓਰ ਵਿੱਚ ਲੈ ਕੇ ਆਓ। ਪਿਓਰ ਚਨੌਨ ਦੇ ਵਿੱਚ 2.5 2.5 ਮੀਟਰ ਦੀ ਕੱਟ ਹੋਏਗੀ, 2.5 ਮੀਟਰ ਦੀ ਸ਼ਰਟ ਹੋਏਗੀ, 2.5 ਮੀਟਰ ਦੀ ਹੀ ਬਾਟਮ ਹੋਏਗੀ, ਠੀਕ ਹੈ ਜੀ। ਇਹਦੇ ਵਿੱਚ ਨਾਲ ਬਾਟਮ ਜਿਹੜੀ ਕੰਟਰਾਸਟ ਪਲੇਨ ਰੱਖੀ ਆ ਆਪਾਂ, ਤੇ ਸ਼ਰਟ ਜਿਹੜੀ ਹੋਏਗੀ ਨਾਲ ਡਿਜ਼ਾਈਨਰ ਹੋਏਗੀ। ਨੈਕਸਟ ਆ ਵਾਲੇ ਪਿਓਰ ਟਿਸ਼ੂ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਆ, ਜਿਹਦੇ 'ਤੇ ਸਿੱਪੀ ਦਾ ਬਹੁਤ ਸੋਹਣਾ ਵਰਕ ਕੀਤਾ ਹੋਇਆ ਸ਼ਰਟ 'ਤੇ, ਤੇ ਬਾਟਮ 'ਤੇ ਵੀ ਜਿਹੜਾ ਆ ਸਿੱਪੀ ਦਾ ਵਰਕ ਕਰਕੇ ਫਲਾਵਰਸ ਸ਼ੇਡ ਬਣਾਇਆ ਹੋਇਆ ਆ, ਠੀਕ ਹੈ ਜੀ। ਇਹਦੇ ਵਿੱਚ ਵੀ 4 ਤੋਂ 5 ਲਾਈਟ ਜਿਹੇ ਬ੍ਰਾਈਟ ਜਿਹੇ ਕਲਰ ਹੈਗੇ ਆ, ਤੁਸੀਂ ਦੇਖ ਸਕਦੇ ਹੋ ਤੇ ਇਹਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ ਅਨਸਟਿਚ ਵੀ ਬਾਈ ਕਰ ਸਕਦੇ ਹੋ। ਇਹਦੇ ਵਿੱਚ ਦੇਖੀ ਚਲੋ, ਕਲਰ ਬਹੁਤ ਸੋਹਣੇ ਸੋਹਣੇ ਹੈਗੇ ਆ, ਬਹੁਤ ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਆ, ਠੀਕ ਹੈ ਜੀ। ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਇਹਦਾ, ਦੇਖ ਸਕਦੇ ਆ ਤੁਸੀਂ ਆਪਣੇ ਅਕੋਰਡਿੰਗ। ਨੈਕਸਟ ਆ ਪਿਓਰ ਚਨੌਨ ਦੇ ਵਿੱਚ ਹੋਰ ਵੀ ਸੂਟ ਆਪਣੇ ਕੋਲ ਹੈਗੇ। ਇਹਦੇ ਵਿੱਚ 15 ਤੋਂ 20 ਕਲਰ ਆਪਣੇ ਕੋਲ ਅਵੇਲੇਬਲ ਆ ਪਿਓਰ ਚਨੌਨ ਦੇ ਵਿੱਚ, ਤੇ 15 ਤੋਂ 20 ਡਿਫਰੈਂਟ ਹੀ ਪ੍ਰਿੰਟ ਆ, ਠੀਕ ਹੈ ਜੀ। ਇਹ ਦੇਖ ਸਕਦੇ ਹੋ ਬਹੁਤ ਸੋਹਣੇ। ਅਗਰ ਤੁਸੀਂ ਇਹਨੂੰ ਕੋਈ ਲੈਸ਼ ਲਗਾ ਕੇ, ਕੋਈ ਨੈਕ ਡਿਜ਼ਾਈਨ ਬਣਾ ਕੇ ਜਾਂ ਫਿਰ ਲੈਸ਼ ਲਗਾ ਕੇ ਕੋਈ ਘੇਰਾ ਡਿਜ਼ਾਈਨ ਬਣਾ ਕੇ ਰੈਡੀ ਕਰਵਾਉਂਦੇ ਆ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ, ਠੀਕ ਹੈ ਜੀ। ਬਾਕੀ ਇਹ ਵਿਦਆਊਟ ਦੁਪੱਟਾ ਹੋਣਗੇ। ਅਗਰ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਬਾਈ ਕਰਨਾ ਚਾਹੁੰਦੇ, ਚਨੌਨ ਦਾ ਕਰਨਾ ਚਾਹੁੰਦੇ, ਕਮਲ ਚਨੌਨ ਦਾ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਦੱਸ ਸਕਦੇ ਆ। ਜਿੱਦਾਂ ਦਾ ਤੁਸੀਂ ਦੁਪੱਟਾ ਲਾਈਕ ਕਰਦੇ ਆ, ਅਗਰ ਉਹ ਬਾਈ ਕਰਨਾ ਚਾਹੁੰਦੇ ਆ, ਆਪਾਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦੇਵਾਂਗੇ। ਅਗਰ ਇਹਦੇ ਨਾਲ ਕੋਈ ਮੈਚ ਹੁੰਦਾ, ਤੁਹਾਡੇ ਕੋਲ ਦੁਪੱਟਾ ਹੈਗਾ ਤਾਂ ਬਹੁਤ ਵਧੀਆ ਚੀਜ਼ ਹੈ, ਤਾਂ ਤੁਸੀਂ ਉਹ ਵੀ ਨਾਲ ਲੈ ਸਕਦੇ ਹੋ, ਠੀਕ ਹੈ ਜੀ। ਇਹਨੂੰ ਬਹੁਤ ਸੋਹਣੇ ਸੋਹਣੇ ਕੰਟਰਾਸਟ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ। ਅਗਰ ਤੁਸੀਂ ਇਹਨੂੰ ਆਪਣਾ ਵੇਅਰ ਕਰਦੇ ਆ ਰੈਡੀ ਕਰਵਾ ਕੇ, ਜਿੱਦਾਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ ਡੇਲੀ, ਉਹ ਵੇਅਰ ਕਰ ਸਕਦੀਆਂ ਆ। ਬਾਕੀ ਜੀ ਅਗਰ ਤੁਸੀਂ ਜਿੱਦਾਂ ਹੁਣ ਕੋਈ ਵੀ ਛੋਟੇ ਮੋਟੇ ਫੰਕਸ਼ਨ 'ਤੇ ਜਾਂਦੇ ਆ, ਕਿਤੇ ਤੁਸੀਂ ਜਾਂਦੇ ਆ, ਤਾਂ ਤੁਸੀਂ ਇਹ ਵੇਅਰ ਕਰਕੇ ਕੰਫਰਟੇਬਲ ਵੇ ਨਾਲ ਜਾ ਸਕਦੇ ਹੋ। ਬਹੁਤ ਕੰਫਰਟੇਬਲ ਇਹਦੇ ਵਿੱਚ ਮਹਿਸੂਸ ਹੁੰਦਾ। ਬਹੁਤ ਵਧੀਆ ਸੂਟ ਆ, ਬਹੁਤ ਵਧੀਆ ਫੈਬਰਿਕ ਹੈ, ਠੀਕ ਹੈ ਜੀ। ਬਹੁਤ ਸੋਫਟ ਜਿਹਾ ਵਧੀਆ ਜਿਹਾ ਫੈਬਰਿਕ ਹੋਏਗਾ, ਠੀਕ ਹੈ ਜੀ। ਦੇ ਚੈੱਕ ਕਰੀ ਚਲੋ, ਪ੍ਰਿੰਟ ਚੈੱਕ ਕਰੀ ਚਲੋ, ਕਲਰ ਚੈੱਕ ਕਰੀ ਚਲੋ। ਹਰੇਕ ਤਰ੍ਹਾਂ ਦਾ ਕਲਰ ਆਪਣੇ ਕੋਲ ਅਵੇਲੇਬਲ ਆ, ਲਾਈਟ ਵੀ, ਡਾਰਕ ਵੀ, ਠੀਕ ਹੈ ਜੀ। ਹਰ ਇੱਕ ਤਰ੍ਹਾਂ ਦਾ ਕਲਰ ਆਪਣੇ ਕੋਲ ਅਵੇਲੇਬਲ ਆ। ਤੁਸੀਂ ਆਪਣੇ ਅਕੋਰਡਿੰਗ ਕਲਰ ਕੰਟਰਾਸਟ ਚੈੱਕ ਕਰੋ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਉਹ ਆਪਣਾ ਬੁੱਕ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਆਪਣੇ ਕੋਲ ਡਿਜ਼ਾਈਨ ਆ ਰਹੇ ਆ, ਬਹੁਤ ਸੋਹਣੇ ਸੋਹਣੇ ਰੰਗ ਆ ਰਹੇ ਆ। ਬਾਕੀ ਜੀ ਅਗਰ ਤੁਸੀਂ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਕਿਸੇ ਵੀ ਫੈਬਰਿਕ 'ਤੇ ਕੋਈ ਵੀ ਅਗਰ ਤੁਸੀਂ ਡਿਜ਼ਾਈਨ ਆ ਜਿਹੜਾ ਕਸਟਮਾਈਜ਼ ਕਰਵਾਉਣਾ ਚਾਹੁੰਦੇ ਕਿਸੇ ਵੀ ਫੈਬਰਿਕ 'ਤੇ, ਉਹ ਵੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਗਲਾਸ ਟੀ ਕਾਟਨ ਦੇ ਵਿੱਚ ਸੂਟ ਅਵੇਲੇਬਲ ਹੈ, ਠੀਕ ਹੈ। ਨਾਲ ਬਾਟਮ ਇਹਦੀ ਹੋਏਗੀ ਰਿਓਨ ਕਾਟਨ ਦੀ, ਠੀਕ ਹੈ। ਨਾਲ ਦੁਪੱਟਾ ਹੋਏਗਾ ਸ਼ਿਫੋਨ ਦਾ, ਦੁਪੱਟੇ 'ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਹੈ, ਨਾਲ ਸ਼ਰਟ ਮਸਲੀਨ ਕਾਟਨ ਦੀ ਹੋਏਗੀ, ਬਾਟਮ ਰਿਓਨ ਦੀ ਹੋਏਗੀ ਅਤੇ ਦੁਪੱਟਾ ਹੋਏਗਾ ਔਰਗੈਂਜ਼ਾ ਦਾ, ਠੀਕ ਹੈ। ਬਹੁਤ ਸੋਹਣਾ ਦੁਪੱਟੇ 'ਤੇ ਅਤੇ ਨੈਕ 'ਤੇ ਜਿਹੜਾ ਆ ਵਰਕ ਕੀਤਾ ਹੋਇਆ ਸ਼ਰਟ ਦੀ ਨੈਕ 'ਤੇ ਅਤੇ ਦੁਪੱਟੇ 'ਤੇ ਫੋਰ ਸਾਈਡ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ, ਆਰੀ ਵਰਕ ਨਾਲ ਕੰਮ ਕੀਤਾ ਹੋਇਆ, ਬਹੁਤ ਵਧੀਆ ਲੱਗ ਰਿਹਾ ਜੀ। ਨੈਕਸਟ ਆ ਡੋਲਾ ਸਿਲਕ ਦਾ ਫੈਬਰਿਕ ਰਹੇਗਾ, ਦੁਪੱਟਾ ਇਹਦੇ ਬਨਾਰਸੀ ਸਟਾਈਲ ਹੋਏਗਾ, ਠੀਕ ਹੈ ਜੀ। ਬਹੁਤ ਸੋਹਣਾ ਬਣਿਆ ਹੋਇਆ ਆ। ਇਹਦੇ ਵਿੱਚ ਵੀ 4 ਤੋਂ 5 ਕਲਰ ਆਪਣੇ ਕੋਲ ਹੈਗੇ ਆ, ਤੁਸੀਂ ਦੇਖ ਸਕਦੇ ਹੋ, ਆਪਣੇ ਅਕੋਰਡਿੰਗ ਕਲਰ ਜਿਹੜਾ ਸਿਲੈਕਟ ਕਰ ਸਕਦੇ ਹੋ। ਜਿੱਦਾਂ ਇਹ ਵਾਲੇ ਸੂਟਾਂ ਦੀ ਵੀ ਭੈਣਾਂ ਦੀ ਬਹੁਤ ਡਿਮਾਂਡ ਹੁੰਦੀ ਆ। ਇਹਨਾਂ ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ, ਬਨਾਰਸੀ ਸਟਾਈਲ ਹੋਣਗੇ ਸੂਟ। ਅਤੇ ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਰ ਸਕਦੇ ਹੋ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ। ਆਪਾਂ ਜਿੰਨੇ ਵੀ ਸੂਟ ਅੱਜ ਲੈ ਕੇ ਆਏ ਆ, ਪ੍ਰਿੰਟ ਦੇ ਵਿੱਚ ਹੀ ਲੈ ਕੇ ਆਏ ਆ, ਸਭ ਦਾ ਡਿਫਰੈਂਟ ਫੈਬਰਿਕ ਲੈ ਕੇ ਆਏ ਆ। ਜੋ ਤੁਹਾਨੂੰ ਪਸੰਦ ਹੈ, ਕੋਈ ਮਸਲੀਨ ਕਾਟਨ ਲਾਈਕ ਕਰਦਾ, ਕੋਈ ਚਨੌਨ, ਕੋਈ ਜਿਹੜਾ ਵੀ ਤੁਸੀਂ ਫੈਬਰਿਕ ਲਾਈਕ ਕਰਦੇ, ਆਪਣੇ ਅਕੋਰਡਿੰਗ ਲੈ ਸਕਦੇ ਹੋ। ਨੈਕਸਟ ਆਹ ਬਾਂਦਨੀ ਦੇ ਵਿੱਚ ਆਪਾਂ ਲਿਲਨ ਦਾ ਲੈ ਕੇ ਆਏ ਆ ਫੈਬਰਿਕ, ਠੀਕ ਹੈ। ਬਾਂਦਨੀ ਦੇ ਵਿੱਚ ਹੋਏਗਾ, ਇਹਦੇ ਵਿੱਚ ਵੀ 4 ਤੋਂ 5 ਕਲਰ ਹੋਣਗੇ। ਲਵੈਂਡਰ ਕਲਰ ਚੈੱਕ ਕਰੋ, ਜਿਹੜਾ ਤਾਂ ਬਹੁਤ ਟਰੈਂਡਿੰਗ 'ਚ ਰਿਹਾ ਸੀਗਾ ਅਤੇ ਹੁਣ ਵੀ ਟਰੈਂਡਿੰਗ 'ਚ ਹੀ ਚੱਲ ਰਿਹਾ ਹੈ। ਨੈਕਸਟ ਆਹ ਵਾਲਾ ਲਾਈਟ ਜਿਹਾ ਸ਼ੇਡ ਆ, ਠੀਕ ਹੈ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ, ਠੀਕ ਹੈ ਜੀ। ਡਿਫਰੈਂਟ ਸਾਰੇ ਤਰ੍ਹਾਂ ਦੇ ਪ੍ਰਿੰਟ ਲੈ ਕੇ ਆਏ। ਨੈਕਸਟ ਆਹ ਵਾਲਾ ਸੂਟ ਆਪਣਾ ਹੋਏਗਾ, ਠੀਕ ਹੈ ਜੀ। ਇਹ ਹੋਏਗਾ ਮਸਲੀਨ ਕਾਟਨ ਦੇ ਵਿੱਚ, ਦੇਖ ਸਕਦੇ ਹੋ, ਬਹੁਤ ਸੋਹਣਾ ਮਸਲੀਨ ਕਾਟਨ ਦੇ ਵਿੱਚ ਸੂਟ ਹੋਏਗਾ, ਨਾਲ ਬਾਟਮ ਪਲੇਨ ਹੋਏਗੀ ਕੰਟਰਾਸਟ ਸ਼ੇਡ ਵਿੱਚ। ਇਹਦੇ ਵਿੱਚ ਤਿੰਨ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਪਿਓਰ ਕਾਟਨ ਦੇ ਵਿੱਚ ਹੋਣਗੇ, ਨਾਲ ਦੁਪੱਟਾ ਜਿਹੜਾ ਸ਼ਿਫੋਨ ਦਾ ਹੋਏਗਾ। ਦੁਪੱਟੇ 'ਤੇ ਫੋਰ ਸਾਈਡ ਲੈਸ਼ ਹੋਏਗੀ ਅਤੇ ਨਾਲ ਜਿਹੜਾ ਸ਼ਰਟ ਦੇ ਨਾਲ ਪੈਚ ਵਰਕ ਲਗਾ ਕੇ ਬਹੁਤ ਸਾਰੇ ਦੁਪੱਟੇ 'ਤੇ ਬਹੁਤ ਸੋਹਣਾ ਕੰਮ ਕੀਤਾ। ਦੁਪੱਟਾ ਚੈੱਕ ਕਰੋ, ਖੁੱਲ੍ਹਾ ਡੁੱਲਾ 2.5 ਮੀਟਰ, ਬਹੁਤ ਹੀ ਵਧੀਆ ਬਣਿਆ ਹੋਇਆ ਆ। ਅਤੇ ਕਲਰ ਕੰਟਰਾਸਟ ਚੈੱਕ ਕਰੋ, ਬਹੁਤ ਹੀ ਸੋਹਣੇ ਲੱਗ ਰਹੇ ਆ ਦੁਪੱਟਾ। ਮੈਨੂੰ ਪਰਸਨਲੀ ਬਹੁਤ ਪਸੰਦ ਆਇਆ ਇਹ ਦੁਪੱਟਾ, ਠੀਕ ਹੈ ਜੀ। ਜਦੋਂ ਦੁਪੱਟਾ ਲਾਉਂਗੇ ਤੁਸੀਂ, ਅਤੇ ਬਹੁਤ ਵਧੀਆ ਲੱਗੇਗਾ। ਅਗਰ ਸਿਰ 'ਤੇ ਤੁਸੀਂ ਆਰਾਮ ਨਾਲ ਇਹਨੂੰ ਲੈ ਸਕਦੇ ਆ, ਜਿੱਦਾਂ ਤੁਸੀਂ ਇਹਨੂੰ ਕਰਨਾ ਚਾਹੁੰਦੇ ਆ, ਠੀਕ ਹੈ, ਲੈ ਸਕਦੇ ਹੋ। ਬਹੁਤ ਸੋਹਣਾ ਸੋਹਣਾ, ਚੈੱਕ ਕਰੀ ਚੱਲੋ ਆਪਣੇ ਅਕੋਰਡਿੰਗ। ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਵੇਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰੋ ਅਤੇ ਉਹਦੇ 'ਤੇ ਤੁਸੀਂ ਆਪਣਾ ਜਿਹੜਾ ਸੂਟ ਦੀ ਫੋਟੋ ਪਾ ਕੇ ਆਪਣਾ ਔਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠੇ ਆ, ਆਪਣਾ ਸੂਟ ਜਿਹੜਾ ਆਪਣਾ ਮੰਗਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਾਂ ਤੁਹਾਨੂੰ ਇੱਕ ਕਲੈਕਸ਼ਨ ਦਿਖਾਵਾਂਗੇ ਪਿਓਰ ਕਾਟਨ ਦੀ, ਜਿਨ੍ਹਾਂ ਦੇ ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ, ਠੀਕ ਹੈ ਜੀ। ਇਹ ਦੁਪੱਟੇ ਦੇ ਨਾਲ ਹੋਣਗੇ। ਸ਼ਰਟ ਹੋਏਗੀ ਪ੍ਰਿੰਟ ਵਿੱਚ ਅਤੇ ਬਾਟਮ ਜਿਹੜੀ ਹੋਏਗੀ ਪਲੇਨ ਹੋਏਗੀ, ਠੀਕ ਹੈ ਜੀ। ਨਾਲ ਦੁਪੱਟਾ ਬਹੁਤ ਸੋਹਣਾ ਹੋਏਗਾ, ਠੀਕ ਹੈ, ਖੁੱਲ੍ਹਾ ਡੁੱਲ੍ਹਾ ਹੋਏਗਾ ਦੁਪੱਟਾ। ਇਹਦੇ ਵਿੱਚ ਵੀ ਪ੍ਰਿੰਟ ਜਿਹੜੇ ਯੂਨੀਕ ਜਿਹੇ ਪ੍ਰਿੰਟ ਹੈਗੇ ਆ, ਕੋਈ ਆਪਾਂ ਫੁੱਲਾਂ ਵਾਲੇ ਕੋਈ ਪ੍ਰਿੰਟ ਨਹੀਂ ਲੈ ਕੇ, ਡਿਫਰੈਂਟ ਜਿਹਾ ਕੋਈ ਚੀਜ਼ ਲੈ ਕੇ ਆਏ ਆ, ਡਿਫਰੈਂਟ ਜਿਹੇ ਪ੍ਰਿੰਟ ਲੈ ਕੇ ਆਏ ਆ, ਠੀਕ ਹੈ। ਤੁਸੀਂ ਦੇਖੀ ਚੱਲੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਅਤੇ ਤੁਸੀਂ ਜਿਹੜਾ ਵੀ ਸੂਟ ਬਾਏ ਕਰਨਾ ਚਾਹੁੰਦੀਆਂ ਭੈਣਾਂ ਇਹ ਇਹਨਾਂ ਵਿੱਚ, ਤਾਂ ਉਹ ਬਾਏ ਕਰ ਸਕਦੀਆਂ। ਧੰਨਵਾਦ ਜੀ।